ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ। ਬਿਲਕੁਲ ਚਾਰ ਤਾਜ਼ੀ ਤਾਜ਼ੀਆਂ ਸੂਈਆਂ ਵਹਿੜਾਂ ਤੇ ਇੱਕ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਸੋਨੂ ਭਾਜੀ ਹੋਣਾ ਕੋਲ, ਤੇ ਆਜੋ ਕਰਦੇ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬਸ ਕਿਰਪਾ ਵਾਹਿਗੁਰੂ ਦੀ।
ਅੱਛਾ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਕਰੀਏ ਸ਼ੁਰੂ? ਮੋਬਾਈਲ ਨੰਬਰ ਹੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ।
ਹਾਂਜੀ।
ਜਰਸੀਆਂ ਆਪਣੀਆਂ ਇਕੱਠੀਆਂ ਕੀਤੀਆਂ ਅੱਜ?
ਆਹ ਜਰਸੀਆਂ ਵੀਰ ਜੀ ਸਾਰੀਆਂ।
ਹਾਂ, ਨਗੀਨੇ ਲਿਆਂਦੇ ਆ।
ਹਾਂ, ਨਗੀਨੇ ਜੀ।
ਠੀਕ ਹੈ ਜੀ। ਆ ਦੱਸਿਓ ਪਹਿਲੇ ਨੰਬਰ ਤੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵਾਂ ਸੂਆ ਸੂਈ ਜੀ?
ਇਹ ਵੀਰ ਜੀ ਦੂਸਰਾ ਸੂਆ ਸੂਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਮਿਲਕ ਤਿਆਰ ਜੇ?
ਇਹਦੇ ਥੱਲੇ ਬ-
ਇਸ ਟਾਈਮ ਕਿੰਨਾ ਕੁ ਦੁੱਧ ਤਿਆਰ ਜੇ?
ਇਹਦੇ ਕੋ ਵੀਰ ਜੀ ਬੱਚੇ ਦਾ ਪਾ ਕੇ ਬਾਰਾਂ ਕਿਲੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਪਿਛਲੇ ਸੂਏ ਦਾ ਪਤਾ ਕਿੰਨਾ ਕੁ ਸੀ ਕੋਈ?
ਘਰ ਵਾਲੇ ਆਂਦੇ ਸੀ ਬਾਰਾਂ ਕੁ ਕਿਲੋ ਚੋਂਦੇ ਰਹੇ ਪਿਛਲੇ ਸੂਏ, ਪਹਿਲੇ ਸੂਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਸ ਟਾਈਮ ਮੌਕੇ ਤੇ ਵੀ ਬਾਰਾਂ ਲੀਟਰ ਹਾਜ਼ਰ ਆ।
ਆਹ ਹੁਣ ਮੌਕੇ ਤੇ ਜੀ ਬਾਰਾਂ ਕਿਲੋ ਹੈਗਾ ਜੀ ਬੱਚੇ ਦਾ ਪਾ ਕੇ ਜੀ।
ਠੀਕ ਹੈ ਜੀ। ਹਾਂਜੀ ਭਾਈ ਜੀ, ਲਾਗੇ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਨਿੱਕਾ ਜਿਹਾ ਫੇਸ ਆ। ਤੇ ਜਰਸੀ ਪਿਓਰ ਜਰਸੀ ਵਿੱਚ ਆ ਗਈ ਜੇ। ਜਵਾਕ ਕੀ ਇਹਦੇ ਪਿੱਛੇ?
ਇਹ ਬੱਚਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਵੀਰ ਜੀ ਇਹਦੇ ਪਿੱਛੇ।
ਹਾਂਜੀ।
ਤੇ ਖੋਲੋ ਵੀਰ ਜੀ, ਹੁਣ ਖੋਲ ਕੇ ਵਿਖਾਈਏ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਐਨ ਨਿੱਕਾ ਜਿਹਾ ਫੇਸ ਆ, ਬੋਦੀ ਵਾਲੀ ਵੈੜ ਹੈਗੀ। ਬਾਕੀ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਇਸ ਟਾਈਮ ਜਿਹੜਾ ਮੌਕੇ ਤੇ ਹਾਜ਼ਰ ਬਾਰਾਂ ਲੀਟਰ ਦੁੱਧ ਬਿਲਕੁਲ ਤਿਆਰ ਆ। ਤੇ ਲਾਗੇ ਤੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਹੈ ਜੀ।
ਅੱਛਾ ਜੀ।
ਹਾਂਜੀ। ਮੁੱਲ ਤੇ ਚਾਲੀ ਹਜ਼ਾਰ ਕਰਦੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਧਿਆਨ ਆ।
ਹਾਂ ਨਾ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਲਓ ਭਾਜੀ, ਪੈਂਤੀ ਹਜ਼ਾਰ ਦੀ ਜਰਸੀ ਵੈੜ ਆ ਗਈ ਜੇ। ਤੇ ਲਾਗੇ ਤੁਸੀਂ ਫਿਰ ਤੋਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਵੀ ਤੇ ਥਣਾਂ ਦਾ ਸਾਈਜ਼ ਗਿਆ ਬਿਲਕੁਲ ਐਨ ਠੰਡੀ ਸੀਲ ਆ ਵੈੜ, ਚੈੱਕ ਕਰ ਸਕਦੇ ਜੇ।
ਬਾਕੀ ਠੰਡੀ ਠੁੰਡੀ ਬਹੁਤ ਹੈ ਜੀ। ਹਾਂ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਜੀ, ਇਹ ਨਹੀਂ ਵੀ ਜਿੱਧਰੋਂ ਮਰਜ਼ੀ ਬਹਿ ਸਕਦੀ।
ਬਾਕੀ ਵੀਰ ਕੋ ਚੰਗੇ ਪਸ਼ੂ ਹੁੰਦੇ ਆ ਤੇ ਚੰਗੇ ਮਿਲਕ ਰਿਕਾਰਡ ਵਾਲੇ ਹੁੰਦੇ ਆ, ਬਿਲਕੁਲ ਜਾਇਜ਼ ਮੁੱਲ ਹੁੰਦਾ ਵੀਰ ਦਾ। ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਪਹਿਲਾ ਸੂਆ ਵੀਰ ਜੀ ਸੂਈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਵਾਕ ਇਹਦੇ ਪਿੱਛੇ?
ਇਹਦੇ ਮਗਰ ਵੱਛੀ ਜੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜਿਹਦੇ ਪਿੱਛੇ ਚੈੱਕ ਕਰ ਸਕਦੇ ਤੁਸੀਂ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਅੱਜ ਤੀਜਾ ਦਿਨ ਜੀ ਇਹਨੂੰ।
ਠੀਕ ਹੈ ਜੀ। ਕਿੰਨਾ ਕੁ ਫਿਰ ਬੌਲਾ ਤਿਆਰ ਹੈ?
ਇਹਦੇ ਥੱਲੇ ਨੌਂ ਕਿਲੋ ਹੋਊਗਾ ਬੱਚੇ ਦਾ ਪਾ ਕੇ।
ਠੀਕ ਹੈ ਜੀ, ਨੌਂ ਲੀਟਰ ਜਿਹੜਾ ਬੌਲਾ ਹਾਜ਼ਰ ਹੈ ਬਿਲਕੁਲ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਕੱਦ ਵਜਨ ਵਾਲੀ ਇਹ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਕੱਦ ਵਜਨ ਚੰਗਾ ਵਾ। ਤੇ ਆਜੋ ਵੀਰ ਜੀ, ਹੁਣ ਖੋਲ ਕੇ ਵਿਖਾਈਏ।
ਹਾਂਜੀ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਲਾਗੇ ਤੁਹਾਨੂੰ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆ।
ਉਹ ਖਲੋ ਜਾ,
ਥੋੜੀ ਜਿਹੀ ਡਰਦੀ ਸਾਡੇ ਕੋਲੋਂ।
ਉਹ ਖਲੋ ਜਾ ਪੁੱਤ ਡ-
ਬਾਕੀ ਹਵਾਨੇ ਤੇ ਮਿਲਕ ਵੈਨ ਦੀ ਵੀ ਚੰਗੀਆਂ ਵਾ। ਤੇ ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ। ਠੀਕ ਹੈ ਜੀ। ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਵੀ ਚਾਲੀ ਕਰਦੇ ਹਾਂ।
ਅੱਛਾ ਜੀ।
ਹਾਂਜੀ।
ਤੇ ਕਰ ਦਈਏ ਮਾਣ ਤਾਣ ਚੋਂ?
ਇਹ ਵੀ ਪੈਂਤੀ ਦੀ ਦੇ ਦਾਂਗੇ।
ਲਓ ਜੀ, ਪੈਂਤੀ ਹਜ਼ਾਰ ਦੀ ਇਹ ਵੀ। ਤੇ ਜੇ ਕੋਈ ਜੋੜਾ ਲੈ ਜੇ ਤੇ?
ਹੋਰ ਮਾਣ ਤਾਨ ਕਰ ਦਾਂਗੇ ਜੋੜੇ 'ਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਤੀਜਾ ਸੂਆ ਸੂਈ ਜੇ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਦੁੱਧ ਤਿਆਰ ਹੈ ਸਾਡੇ?
ਇਹ ਕੋ ਜੀ ਇਹ ਵਕਤ ਜਿਹੜਾ ਠੰਡਾ ਕਰਕੇ ਦਿਖਾਵਾ ਤੇ ਹੋਊ ਬਾਰਾਂ ਕਿਲੋ ਦਾ, ਆਪਾਂ ਦਸ ਕਿਲੋ ਦੀ ਗਾਰੰਟੀ ਦੇਵਾਂਗੇ ਜੀ।
ਠੀਕ ਹੈ, ਠੀਕ ਹੈ ਜੀ। ਤੇ ਜਵਾਕ ਇਹਦੇ ਪਿੱਛੇ?
ਹਾਂਜੀ। ਇਹਦਾ ਬੱਚਾ ਨਹੀਂ ਹੈਗਾ, ਬੱਚਾ ਕੱਲ ਦਾ ਮਰ ਗਿਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲੋ ਫਿਰ ਇਹਨੂੰ ਵੀ ਖੋਲ ਕੇ ਵਿਖਾ ਦਈਏ। ਬਾਕੀ ਚੰਗੇ ਕੱਦ ਕਾਠ ਵਾਲੀ ਆ ਤੇ ਚੰਗਾ ਮਿਲਕ ਰਿਕਾਰਡ ਵੀ ਹੈਗਾ ਇਹਦਾ। ਬਿਲਕੁਲ ਦਸ ਲੀਟਰ ਜਿਹੜਾ ਮੌਕੇ ਤੇ ਹਾਜ਼ਰ ਆ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਲਾਗੇ ਤੁਸੀਂ ਅਡਰ ਕੁਆਲਿਟੀ। ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਚੈੱਕ ਕਰਾਵਾਂਗੇ ਲਾਗੇ ਤੋਂ। ਬਿਲਕੁਲ ਜਾਇਜ਼ ਮੁੱਲ ਹੁੰਦੇ ਆ ਹਰ ਵੀਡੀਓ ਵਿੱਚ ਵੀਰ ਹੋਣਾਂ ਦੇ।
ਹੈਲੋ। ਹਾਂ ਚਾਚਾ।
ਤੇ ਚੰਗੇ ਪਸ਼ੂ ਹੁੰਦੇ ਇਹਨਾਂ ਕੋਲ।
ਹੂੰ। ਕਰਦਾ ਇੱਕ ਮਿੰਟ।
ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਬੱਚਾ ਹੁੰਦਾ ਤੇ ਫਿਰ ਤੇ ਵੱਛੀ ਹੈਗੀ ਸੀ ਚਾਲੀ ਹਜ਼ਾਰ ਦੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਹੁਣ ਜਿਹੜੀ ਹਾਂ ਨਾ ਤੀਹ ਦੀ ਦੇ ਦਾਂਗੇ।
ਲਓ ਬਾਈ ਜੀ, ਤੀਹ ਹਜ਼ਾਰ ਦੀ ਬਿਲਕੁਲ ਜਾਇਜ਼ ਮੁੱਲ ਵੀਰ ਨੇ ਕੀਤਾ ਵਾ। ਤੇ ਬਿਲਕੁਲ ਤਾਜ਼ੀ ਸੂਈ ਆ ਵੀਰ ਹੋਣਾਂ ਕੋਲ, ਕਹਿੰਦਾ ਕਿ ਜਵਾਕ ਸਾਡੇ ਕੋਲ ਇੱਥੇ ਆ ਕੇ ਮਰਿਆ ਵਾ।
ਹਾਂਜੀ।
ਤੇ ਆਜੋ ਹੁਣ ਚੌਥੇ ਨੰਬਰ ਤੇ। ਦੱਸੋ ਵੀਰ ਜੀ ਇਹਦੇ ਬਾਰੇ।
ਇਹ ਵੀ ਵੀਰ ਜੀ ਤੀਜਾ ਸੂਆ ਸੂਈ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਇਹਦੇ ਥੱਲੇ ਦੁੱਧ ਤਿਆਰ?
ਇਹਦੇ ਕੋ ਬੌਲਾ ਜੇ, ਪਰਸੋਂ ਦੀ ਸੂਈ ਜੇ।
ਠੀਕ ਹੈ ਜੀ।
ਇਹ ਤੇਰਾਂ ਕਿਲੋ ਹੋਊਗਾ ਬੱਚੇ ਦਾ ਪਾ ਕੇ ਜੀ।
ਠੀਕ ਹੈ ਜੀ, ਤੇਰਾਂ ਲੀਟਰ ਜਿਹੜਾ ਬੌਲਾ ਬਿਲਕੁਲ ਤਿਆਰ ਆ। ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ, ਬਹੁਤ ਸ਼ਾਨਦਾਰ ਆ। ਤੇ ਜਵਾਕ ਕੀ ਇਹਦੇ ਪਿੱਛੇ?
ਇਹਦੇ ਮਗਰ ਵੱਛਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਹਾਂਜੀ।
ਆਹ ਚੈੱਕ ਕਰ ਸਕਦੇ ਹੋ ਤੁਸੀਂ ਜਵਾਕ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਕੱਦ ਵਜਨ ਵਾਲੀ ਆ, ਸੋਲਾਂ ਸਤਾਰਾਂ ਕਿਲੋ ਤੇ ਚਵਾਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਕੱਦ ਵਜਨ ਬਹੁਤ ਚੰਗਾ ਵਾ। ਖੋਲੋ ਵੀਰ ਜੀ ਇਹਨੂੰ ਵੀ ਫਿਰ। ਬਿਲਕੁਲ ਜਾਇਜ਼ ਮੁੱਲ ਆ ਵੀਰ ਦੇ, ਸਾਰੇ ਪਸ਼ੂਆਂ ਦੇ ਜਾਇਜ਼ ਹੀ ਕੀਤੇ ਆ। ਬਾਕੀ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ। ਬਾਕੀ ਹਵਾਨੇ ਤੇ ਤੁਸੀਂ ਚੈੱਕ ਕਰ ਸਕਦੇ ਜੀ ਕਿ ਨਾੜਾਂ ਬਿਲਕੁਲ ਬਹੁਤ ਵਧੀਆ ਵਾ। ਤੇ ਥਣਾਂ ਦਾ ਸਾਈਜ਼ ਗੈਪ ਵੀ ਬਹੁਤ ਚੰਗਾ ਵਾ।
ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਬਾਕੀ ਕੱਦ ਕਾਠ ਵੱਲੋਂ ਬਹੁਤ ਚੰਗੀ ਆ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਮਿਲਕ ਵੈਨ ਜੀ ਬਹੁਤ ਚੰਗੀਆਂ ਲੱਗੀਆਂ ਵਾ। ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਪੰਤਾਲੀ ਜੇ।
ਅੱਛਾ ਜੀ।
ਹਾਂਜੀ, ਹਾਂ ਨਾ ਚਾਲੀ ਦੀ ਦੇ ਦਾਂਗੇ।
ਲਓ ਭਾਈ, ਚਾਲੀ ਹਜ਼ਾਰ ਦੀ।
ਹਾਂ।
ਤੇ ਬਾਕੀ ਚੌਦਾਂ ਪੰਦਰਾਂ ਲੀਟਰ ਦੁੱਧ ਵੀਰ ਕਹਿੰਦਾ ਕਿ ਚਵਾਈ ਜਾਣਾ ਆਰਾਮ ਨਾਲ ਇਹਨੇ। ਤੇ ਆਹ ਵਾਲਾ ਜਵਾਕ ਜਿਹਦਾ। ਤੇ ਆਜੋ ਹੁਣ ਐਂਡ ਤੇ ਤੁਹਾਨੂੰ ਇੱਕ ਗੱਭਣ ਦਿਖਾਉਣੇ ਜਰਸੀ। ਦੱਸਿਓ ਬਾਈ ਜੀ ਇਹਦੀ ਕੀ ਡਿਟੇਲ ਆ?
ਇਹ ਦੂਸਰਾ ਸੂਆ ਵੀਰ ਜੀ, ਸੂਣ ਵਾਲੀ ਜੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਇਹ ਦਿਨ ਦਸ ਲੈਂਦੀ ਜੇ, ਦਸ ਤੋਂ ਬਾਰਾਂ ਦਿਨ ਕੱਢ ਸਕਦੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਪਤਾ ਕੋਈ ਪਿਛਲੇ ਸੂਏ ਦਾ ਕਿੰਨਾ ਕੀ ਦੁੱਧ ਚੋਇਆ ਨਾ?
ਪਿਛਲੇ ਸੂਏ ਘਰ ਵਾਲਿਆਂ ਦੇ ਅਸੀਂ ਇਹਦੇ ਥੱਲੇੋਂ ਤੇਰਾਂ ਚੌਦਾਂ ਕਿਲੋ ਚੋਂਦੇ ਰਹੇ ਜੀ।
ਠੀਕ ਹੈ, ਠੀਕ ਹੈ।
ਚਲੋ ਹੁਣ ਗੱਭਣ ਆ, ਚਲੋ ਘਰ ਵਾਲੇ ਤੇ ਕਹਿੰਦੇ ਇਹਨਾਂ ਤੇ ਕਰੂਗੀ ਨਾ ਤੇਰਾਂ ਚੌਦਾਂ ਕਿਲੋ ਦੇ ਹੱਸ ਕੇ ਕਰੂ ਕਰਮਾਂ ਵਾਲੀ।
ਹਾਂਜੀ ਹਾਂਜੀ ਭਾਜੀ, ਫੇਸ ਕੁਆਲਿਟੀ ਚੈੱਕ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਇੰਨਾ ਕੁ ਦੇਣਾ ਚਾਹੀਦਾ, ਇੰਨਾ ਕੁ ਇਹਨੂੰ ਵੀ ਜਾਂਦਾ ਵਾ।
ਹਾਂਜੀ, ਆਹ ਰਾਜੀ ਆ, ਕੱਦ ਵਾਲੀ ਆ।
ਖੋਲੋ ਵੀਰ ਜੀ। ਹਾਂਜੀ ਹਾਂਜੀ। ਹਾਂਜੀ ਵੀਰ ਜੀ, ਚੈੱਕ ਕਰੋ ਧਿਆਨ ਨਾਲ। ਦੇਣ ਅੱਜ ਵੀਰ ਕਹਿੰਦਾ ਕਿ ਦਸ ਕੁ ਲੈ ਜਾਊਗੀ। ਬਾਕੀ ਪਿਛਲੇ ਸੂਬੇ ਦਾ ਤੇਰਾਂ ਕੁ ਲੀਟਰ ਵੀਰ ਕਹਿੰਦੇ ਕਿ ਘਰ ਵਾਲਿਆਂ ਦੇ ਦੱਸਣ ਮੁਤਾਬਕ ਤੇਰਾਂ ਲੀਟਰ ਦੀ ਹੈਗੀ ਆ। ਤੇ ਬਾਕੀ ਚਲੋ ਕਰਮ ਵਾਲੀ ਹੁਣ ਸੂਊਗੀ ਤੇ ਪਤਾ ਲੱਗੂਗਾ। ਮੋੜ ਲਓ ਵੀਰ ਜੀ। ਬਾਕੀ ਫੇਸ ਕੁਆਲਿਟੀ ਇਹਦੀ ਬਹੁਤ ਸ਼ਾਨਦਾਰ ਆ, ਚੈੱਕ ਕਰ ਸਕਦੇ ਜਾਂ ਐਨ ਬੋਦੀ ਵਾਲੀ ਆ ਵੈੜ, ਨਿੱਕਾ ਜਿਹਾ ਫੇਸ ਆ ਤੇ ਥਣਾਂ ਦਾ ਸਾਈਜ਼ ਗਿਆ ਉਹ ਚੰਗਾ ਵਾ ਇਹਦਾ। ਬਾਕੀ ਢਿੱਲਾ ਢੁੱਲਾ ਬਹੁਤ ਆ, ਚਲੋ ਸੂਣ ਤੱਕ ਚੰਗਾ ਹਵਾਨਾ ਭਰ ਲੂਗੀ। ਬਾਕੀ ਦਿਨ ਦਸ ਅਜੇ ਖੜਦੀ ਆ ਜੀ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦੀ ਸਾਂਭ ਛੱਡ ਦਾਂਗੇ ਜਿਹੜੀ ਦਸ ਬਾਰਾਂ ਦਿਨ ਲੈਣੀ ਹੈ ਨਾ।
ਅੱਛਾ ਜੀ।
ਜੇ ਸੂਈ ਹੋਵੇ ਤਾਂ ਵੱਛੀ ਹੈਗੀ ਹੈ ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ।
ਹੁਣ ਚਾਲੀ ਦੀ ਦੇ ਦਈਏ ਜੀ।
ਕਰ ਦਈਏ ਮਾਨਤਾਨ ਥੋੜਾ ਜਿਹਾ।
ਕਰ ਦੋ ਤੁਸੀਂ, ਕਰ ਦੋ ਜਿੰਨਾ ਕਰਨਾ ਜੀ।
ਹਜ਼ਾਰ ਕੇ ਛੱਡ ਦਈਏ।
ਹਜ਼ਾਰ ਨਾ ਛੱਡੀਏ, ਪੈਂਤੀ ਹਜ਼ਾਰ ਦੀ ਦਈਏ, ਪੰਜ ਹੀ ਛੱਡੀਏ।
ਠੀਕ ਹੈ। ਲਓ ਬਾਈ ਜੀ, ਪੈਂਤੀ ਹਜ਼ਾਰ ਦੀ ਪਿਓਰ ਜਰਸੀ ਏ, ਚੈੱਕ ਕਰ ਸਕਦੇ ਤੁਸੀਂ। ਬਾਕੀ ਦੇਣ ਅਜੇ ਦਸ ਲੈ ਜੂਗੀ ਤੇ ਜੇ ਕੋਈ ਵੀਰ ਸਾਂਭ ਵਾਲਾ ਲੈ ਗਿਆ ਤੇ ਚੰਗਾ ਦੁੱਧ ਇਹਨੇ ਚਵਾਈ ਜਾਣਾ ਵਾ। ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।